ਬਹੁਤ ਵਧੀਆ ਤੇ ਵੱਡਾ ਉਪਰਾਲਾ ਵਿਜੇਇੰਦਰ ਸਿੰਗਲਾ ਜੀ ਦਾ, ਕਿਉਂਕਿ ਜਿਹੜੇ ਇਹੋ ਜਿਹੇ ਕੈਂਪ ਆ, ਉਹਨਾਂ ਦੀ ਸਮਾਜ ਨੂੰ ਬਹੁਤ ਲੋੜ ਆ। ਸਾਡੇ ਬਜ਼ੁਰਗ ਮਾਤਾਵਾਂ, ਸਾਡੇ ਬਜ਼ੁਰਗ ਬਾਪੂ, ਜਿਨ੍ਹਾਂ ਦੀ ਅੱਖਾਂ ਦੀ ਜਿਹੜੀ ਨਿਗਾਹ ਕਮਜ਼ੋਰ ਹੋ ਗਈ ਆ ਜਾਂ ਉਹਨਾਂ ਨੂੰ ਚਮੜੀ ਦੀ ਜਾਂ ਹੋਰ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ, ਉਹ ਸ਼ਹਿਰ ਨਹੀਂ ਜਾ ਸਕਦੇ। ਸਰਕਾਰ ਦੀਆਂ ਸਿਹਤ ਸਹੂਲਤਾਂ ਦਾ ਪਹਿਲਾਂ ਹੀ ਬਹੁਤ ਬੁਰਾ ਹਾਲ ਆ। ਉਹ ਖੱਜਲ ਖੁਆਰ ਹੋ ਕੇ ਫਿਰ ਵਾਪਸ ਮੁੜ ਆਉਂਦੇ ਆ, ਫਿਰ ਜਾਂਦੇ ਆ, ਫਿਰ ਵਾਪਸ ਮੁੜ ਆਉਂਦੇ ਆ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਲੀਡਰ ਆ ਜਿਹੜਾ ਸਾਨੂੰ ਮਿਲਿਆ, ਜਿਹੜਾ ਪਿਛਲੇ ਲਗਾਤਾਰ 20 ਸਾਲਾਂ ਤੋਂ ਆਪਣੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਦੀ ਯਾਦ 'ਚ ਇਹ ਮੈਡੀਕਲ ਕੈਂਪ ਆ ਜਿਹੜੇ ਲਵਾਉਂਦਾ ਆ ਰਿਹਾ। ਪਿੱਛੇ ਨਮਾਦੇ ਮੇਲੇ ਤੇ ਵੀ 3 ਦਿਨ ਕੈਂਪ ਚੱਲਿਆ। ਅੱਜ ਬਲਾਕ ਭਵਾਨੀਗੜ੍ਹ ਦੇ ਸਭ ਤੋਂ ਵੱਡੇ ਪਿੰਡ ਘਰਾਚੋਂ ਦੇ ਵਿੱਚ ਕੈਂਪ ਲੱਗਿਆ, ਜਿੱਥੇ ਬਹੁਤ ਵੱਡੀ ਗਿਣਤੀ 'ਚ ਮਾਤਾਵਾਂ, ਬਜ਼ੁਰਗਾਂ ਤੇ ਕੁਝ ਮੇਰੀਆਂ ਭੈਣਾਂ ਨੇ ਵੀ ਆਪਣੇ ਜਿਹੜੇ ਅੱਖਾਂ ਦੇ ਤੇ ਸਕਿਨ ਦੇ ਜਿਹੜੇ ਚੈੱਕਅਪ ਆ, ਉਹਨਾਂ ਨੇ ਕਰਵਾਇਆ। ਬਹੁਤ ਜਿਹੜੇ ਮਰੀਜ਼ ਸੀ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਆ, ਉਹਨਾਂ ਦੀ ਲਿਸਟ ਬਣ ਰਹੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਚਸ਼ਮਿਆਂ ਦੀ ਲੋੜ ਸੀ, ਫ੍ਰੀ ਦੇ ਵਿੱਚ ਚਸ਼ਮੇ ਤੇ ਮੈਡੀਸਨ ਆ ਜਿਹੜੀ ਉਹ ਵੱਡੀ ਗਿਣਤੀ 'ਚ ਦਿੱਤੀ ਗਈ ਆ। ਹਾਂ, ਮੈਂ ਸਵੇਰ ਤੋਂ ਲੈ ਕੇ ਦੇਖ ਰਿਹਾ ਕਿ 300 ਤੋਂ ਉੱਪਰ ਜਿਹੜੇ ਮਰੀਜ਼ ਆ ਹੁਣ ਤੱਕ ਇਸ ਕੈਂਪ ਦੇ ਵਿੱਚ ਆ ਚੁੱਕੇ ਆ। ਉਹਨਾਂ ਨੇ ਇਸ ਕੈਂਪ ਦੇ ਵਿੱਚ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਆ, ਉਹਨਾਂ ਲਈ ਅਲੱਗ ਤੋਂ ਹੁਣ ਜਿਹੜੀ ਲਿਸਟ ਆ ਉਹ ਤਿਆਰ ਹੋ ਰਹੀ ਆ। ਉਹਨਾਂ ਨੂੰ ਅੱਜ ਲੈਂਜ ਪਵਾਉਣ ਲਈ ਕੇ ਜਾਇਆ ਜਾਵੇਗਾ ਤੇ ਉਹਨਾਂ ਦੇ ਜਿਹੜੇ ਫ੍ਰੀ ਦੇ ਉਹ ਲੈਂਜ ਪਾਏ ਜਾਣਗੇ। ਉਸ ਤੋਂ ਇਲਾਵਾ ਜਿਨ੍ਹਾਂ ਨੂੰ ਮੈਡੀਸਨ ਦੀ ਲੋੜ ਸੀ, ਚਸ਼ਮਿਆਂ ਦੀ ਲੋੜ ਸੀ, ਉਹਨਾਂ ਨੂੰ ਮੌਕੇ ਉੱਪਰ ਹੀ ਚਸ਼ਮੇ ਤੇ ਮੈਡੀਸਨ ਆ ਜਿਹੜੀ ਦਿੱਤੀ ਗਈ ਹੈ। ਸਵੇਰ ਤੋਂ ਹੀ ਲੈ ਕੇ ਲੰਬੀਆਂ ਜਿਹੜੀਆਂ ਇੱਥੇ ਲਾਈਨਾਂ ਨੇ ਉਹ ਲੱਗੀਆਂ ਹੋਈਆਂ ਸੀ ਤੇ ਇਸ ਕੈਂਪ ਦਾ ਘਰਾਚੋਂ, ਘਰਾਚੋਂ ਦੇ ਨਾਲ ਲੱਗਦੇ ਪਿੰਡਾਂ ਨੇ ਬਹੁਤ ਵੱਡੀ ਗਿਣਤੀ 'ਚ ਲਾਹਾ ਲਿਆ।
ਦੇਖੋ, ਆਪਾਂ ਸਭ ਨੂੰ ਪਤਾ ਹੈ ਕਿ ਆਪਣੇ ਪਿੰਡਾਂ ਵਿੱਚ ਚਮੜੀ ਦੇ ਰੋਗਾਂ ਦਾ ਬਹੁਤ ਲੋਕਾਂ ਨੂੰ ਤਕਲੀਫ ਹੈ ਤੇ ਅੱਖਾਂ ਦੀ ਬਹੁਤ ਤਕਲੀਫ ਹੈ। ਔਰ ਜਦੋਂ ਆਪਾਂ ਹੁਣ 3 ਦਿਨ ਦਾ ਕੈਂਪ ਨਮਾਦੇ ਲਾਇਆ ਸੀ, ਉੱਥੇ ਵੀ ਅੰਦਾਜ਼ਨ 350 ਲੋਕਾਂ ਦੇ ਚਸ਼ਮੇ ਦੇ ਲੈਂਸ ਪੈਣ ਵਾਲੇ ਸੀ ਅੱਖਾਂ ਦੇ, ਔਰ ਸਾਰਿਆਂ ਦੇ ਆਪਰੇਸ਼ਨ ਗਲੋਬਲ ਹਸਪੀਟਲ ਪਟਿਆਲੇ 'ਚ ਹੋਏ। ਇਸੇ ਲੜੀ ਦੇ ਅੱਗੇ ਜਾਂਦੇ ਹੋਏ ਘਰਾਚੋਂ ਪਿੰਡ ਵਾਲੇ ਸਾਰੇ ਸਾਥੀਆਂ ਦੀ ਮੰਗ ਸੀ ਵੀ ਘਰਾਚੋਂ ਪਿੰਡ 'ਚ ਕੈਂਪ ਲਾਇਆ ਜਾਵੇ, ਤੇ ਅਸੀਂ ਉਦੋਂ ਤੋਂ ਤਿਆਰੀ ਚਾਲੂ ਕੀਤੀ। ਬਟਰਿਆਣਾ ਤੇ ਝਨੇੜੀ ਪਿੰਡ ਨੂੰ ਅਸੀਂ ਘਰਾਚੋਂ ਦੇ ਨਾਲ ਜੋੜਿਆ ਤਾਂ ਕਿ ਉਹ ਤਿੰਨੋਂ ਪਿੰਡ ਇੱਕ ਨੇੜੇ ਨੇੜੇ ਦੇ ਪਿੰਡ ਹੈ ਤੇ ਉੱਥੇ ਦੇ ਲੋਕਾਂ ਨੂੰ ਵੀ ਅਸੀਂ, ਸਾਡੀ ਸਾਰੀ ਟੀਮ ਨੇ, ਤਿੰਨੋਂ ਪਿੰਡਾਂ ਦੀ ਟੀਮਾਂ ਨੇ ਪਿਛਲੇ 3-4 ਦਿਨ ਤੋਂ ਦੱਬ ਕੇ ਮਿਹਨਤ ਕੀਤੀ ਇਸ ਗੱਲ ਦਾ ਸੁਨੇਹਾ ਇਕੱਲੇ ਇਕੱਲੇ ਪਰਿਵਾਰ ਤੱਕ ਪਹੁੰਚਾਉਣ ਦੀ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਕੈਂਪ ਦਾ ਲਾਹਾ ਲੈ ਸਕਣ। ਔਰ ਅੱਜ ਮੈਨੂੰ ਤਸੱਲੀ ਇਸ ਗੱਲ ਦੀ ਹੈ ਕਿ ਅਸੀਂ ਹੁਣੀ ਅੰਦਾਜ਼ਨ 55 ਤੋਂ ਲੈ ਕੇ 60 ਮਰੀਜ਼ਾਂ ਦੀ ਬੱਸ, ਜਿਹੜੇ ਲੋਕਾਂ ਦੇ ਲੈਂਸ ਪੈਣੇ ਸੀ ਬਜ਼ੁਰਗਾਂ ਦੇ, ਜਿਨ੍ਹਾਂ ਦੇ ਮੋਤੀਆ ਦੀ ਤਕਲੀਫ ਸੀ ਜਿਨ੍ਹਾਂ ਨੂੰ, ਉਹ ਅਸੀਂ ਬੱਸ ਤੋਰੀ ਹੈ ਤੇ ਹੁਣ ਮੈਂ ਗਲੋਬਲ ਹਸਪੀਟਲ ਜਾ ਰਿਹਾ ਜਿੱਥੇ ਉਹਨਾਂ ਦੇ ਆਪਰੇਸ਼ਨ ਹੋਣਗੇ। ਔਰ ਮੈਨੂੰ ਲੱਗਦਾ ਅੰਦਾਜ਼ਨ 450 ਲੋਕ ਅੱਜ ਚਸ਼ਮਾ ਲੈ ਕੇ ਗਏ ਉਰੋਂ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਨਿਗਾਹ ਕਮਜ਼ੋਰ ਸੀ, ਔਰ ਇਸ ਦੇ ਨਾਲ ਨਾਲ ਜਿਹੜੇ ਲੋਕਾਂ ਨੂੰ ਚਮੜੀ ਦੇ ਰੋਗਾਂ ਦੀ ਤਕਲੀਫ ਸੀ, ਤਾਂ ਟੋਟਲ 700 ਬੰਦੇ ਦੀ OPD ਸਾਡੇ ਇਸ ਪਿੰਡ 'ਚੋਂ ਅੱਜ ਅੰਦਾਜ਼ਨ ਹੋਈ ਹੈ। ਇੱਕੋ ਹੀ ਟੀਚਾ ਸਾਡਾ ਕਿ ਜਿਹੜੇ ਸਾਡੇ ਲੋੜਵੰਦ ਪਰਿਵਾਰ ਹੈ, ਗਰੀਬ ਲੋਕ ਹੈ, ਜਿਹੜਿਆਂ ਨੂੰ ਇਹ ਤਕਲੀਫ ਹੈ, ਇਹ ਵਾਲੀ ਬਿਮਾਰੀ ਦੀ ਤਕਲੀਫ ਹੈ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਔਰ ਇਹ ਬੀੜਾ ਅਸੀਂ ਲਗਾਤਾਰ ਲੰਬੇ ਸਮੇਂ ਤੋਂ ਮੇਰੇ ਬਜ਼ੁਰਗ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਅਸੀਂ ਆਪਣੇ ਪਰਿਵਾਰ ਵੱਲੋਂ ਇਹ ਸੇਵਾ ਚਲਾਉਂਦੇ ਹਾਂ। ਔਰ ਉਸੇ ਸੇਵਾ ਦੇ ਵਿੱਚ ਅੱਜ ਸਾਡੀ ਸਾਰੀ ਟੀਮਾਂ ਨੇ ਮਿਲ ਕੇ, ਪਿੰਡ ਦੇ ਸਾਥੀਆਂ ਨੇ, ਕਿਉਂਕਿ ਜਿਹੜਾ ਬੰਦਾ ਕੋਈ ਪਰਚੀ ਕੱਟਣ ਦੀ ਸੇਵਾ ਕਰਦਾ ਹੈ, ਉਹ ਵੀ ਸਹਿਯੋਗ ਕਰ ਰਿਹਾ ਹੈ, ਜਿਹੜਾ ਬੰਦਾ ਮਰੀਜ਼ਾਂ ਨੂੰ ਲਾਈਨ 'ਚ ਲਾਉਣ ਦੀ ਸਹਿਯੋਗ ਕਰਦਾ ਹੈ, ਉਹ ਵੀ ਕਰ ਰਿਹਾ ਹੈ। ਤੇ ਹੁਣ ਮਰੀਜ਼ ਉੱਥੇ ਜਾਣਗੇ, ਉੱਥੇ ਆਪਰੇਸ਼ਨ ਤੋਂ ਬਾਅਦ ਦਲੀਆ ਖਾਣ ਵਾਸਤੇ ਦੇਣਾ, ਉਹ ਵੀ ਸਾਡੀ ਸੰਸਥਾ ਰੂਪ ਰਾਜ ਸਿੰਗਲਾ ਜੀ ਨੂੰ ਸਾਡੇ ਨਾਲ ਮਿਲ ਕੇ ਸੇਵਾ ਕਰਦੇ ਹੈ। ਤਾਂ ਸਾਡੇ ਸਾਰੇ ਲੋਕ ਮਿਲ ਕੇ ਇਹਨੂੰ ਸੇਵਾ ਦੇ ਰੂਪ ਵਿੱਚ ਅਸੀਂ ਕੰਮ ਕਰਦੇ ਹਾਂ। ਔਰ ਅੱਜ ਮੈਨੂੰ ਬੜੀ ਤਸੱਲੀ ਹੈ ਕਿ ਜਿਹੜੇ ਕੈਟਰੈਕਟ ਦੇ ਆਪਰੇਸ਼ਨ ਦੇ ਮਰੀਜ਼ 2-2, 3-3 ਸਾਲ ਤੋਂ ਉਰੇ ਉਡੀਕ ਕਰ ਰਹੇ ਸੀ, ਉਹਨਾਂ ਦੇ ਅਸੀਂ ਅੱਜ ਜਿਹੜੇ ਲੈਂਸ ਪੈਣੇ ਆ, ਉਹਨਾਂ ਦੇ ਆਪਰੇਸ਼ਨ ਕਰਾਉਣ ਵਾਸਤੇ ਸੰਗਤ ਨੂੰ ਤੋਰਿਆ। ਗੱਲ ਇਹ ਹੈ ਕਿ ਜਿਹੜੇ ਜਿਹੜੇ ਕੈਂਪ ਪਿੰਡ 'ਚੋਂ ਸਾਨੂੰ ਡਿਮਾਂਡ ਆਉਂਦੀ ਹੈ ਤੇ ਸਾਡੀ ਟੀਮ ਦੇ ਨਾਲ ਰਾਏ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਪਿੰਡਾਂ ਨੂੰ ਪਲੈਨਿੰਗ 'ਚ ਪਾਵਾਂਗੇ। ਕੁਛ ਅਗਲਾ ਮਹੀਨਾ ਤਿਉਹਾਰਾਂ ਦਾ ਹੈਗਾ, ਦੇਖ ਕੇ ਲੋਕਾਂ ਨੂੰ ਸਹੂਲਤ ਕਿਹੜੇ ਦਿਨ ਪੈਂਦੀ ਹੈ, ਤਾਂ ਕਿ ਲੋਕਾਂ ਦੀ ਸਹੂਲਤ ਵਾਸਤੇ ਕਰਦੇ ਹਾਂ। ਤਾਂ ਸਾਡਾ ਕੋਈ ਆਪਣਾ ਏਜੰਡਾ ਨਹੀਂ ਹੈ। ਡਾਕਟਰਾਂ ਦੀ ਅਵੇਲੇਬਿਲਟੀ, ਕਿਉਂਕਿ ਸਾਡੇ ਕੋਲ ਪ੍ਰਾਈਵੇਟ ਡਾਕਟਰ ਨੇ ਜਿਹੜੇ ਇਹ ਕੰਮ ਕਰਦੇ ਆ। ਤਾਂ ਮੇਰੇ ਸਿਰਫ ਇੱਕੋ ਹੀ ਟੀਚਾ ਹੈ ਕਿ ਲੋਕਾਂ ਦੀ ਸਹੂਲਤ ਨਾਲ ਵੱਧ ਤੋਂ ਵੱਧ ਲੋਕ ਲਾਹਾ ਲੈ ਸਕਣ। ਅਸੀਂ ਅੱਜ ਸ਼ਨੀਵਾਰ ਦਾ ਟਾਈਮ ਤਾਂ ਰੱਖਿਆ ਸੀ, ਦਿਨ ਤਾਂ ਰੱਖਿਆ ਸੀ ਕਿ ਸ਼ਨੀਵਾਰ ਨੂੰ ਲੋਕਾਂ ਨੂੰ ਭੋਗਾਂ ਤੇ ਘੱਟ ਜਾਣਾ ਹੁੰਦਾ, ਲੋਕਾਂ ਨੂੰ ਆਉਣਾ ਜਾਣਾ ਘੱਟ ਹੁੰਦਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਦਾ ਲਾਹਾ ਲੈ ਸਕਣ।
ਤਾਂ ਆਉਣ ਵਾਲੇ ਟਾਈਮ 'ਤੇ ਵੀ ਕੈਂਪ ਲੱਗਦੇ ਰਹਿਣਗੇ?
ਬਿਲਕੁਲ, ਇਹ ਲੜੀਵਾਰ ਕੈਂਪ ਲੱਗਦੇ ਰਹਿਣਗੇ ਔਰ ਵਧੀਆ ਤਰੀਕੇ ਨਾਲ, ਸੱਚੇ ਸੁੱਚੇ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਸਕੀਏ, ਉਹੀ ਸਾਡਾ ਟੀਚਾ।